ਸਾਧੂ ਕੀਰਤਨ ਕਰਦੇ ਹੋਣ, ਜਿੱਥੇ ਸਾਧੂ ਨਾਮ ਦੀ ਵਿਚਾਰ ਕਰਦੇ ਹੋਣ, ਉੱਥੇ ਮਨ ਲੱਗਦਾ ਹੈ ਪਰਮੇਸ਼ਰ ਦਾ ਵੀ। ਕਹਿੰਦੇ ਉੱਥੇ ਬੈਕੁੰਠ ਧਾਮ ਬਣ ਜਾਂਦਾ। ਜਿੰਨਾ ਤੁਸੀਂ ਇੱਥੇ ਬੈਠੇ ਹੋ, ਅੱਜ ਬੈਕੁੰਠ ਧਾਮ 'ਚ ਬੈਠੇ ਹੋ। ਇੱਕ ਨੂੰ ਦਿਸਦਾ, ਇੱਕ ਨੂੰ ਦਿਸਦਾ ਨਹੀਂ। ਦੇਖਣ ਵਾਲਿਆਂ ਨੂੰ ਪਤਾ ਹੈ, ਗੁਪਤ ਗੱਲ ਦਾ ਵੀ ਪਸ ਪਤਾ ਹੈ। ਤੈ ਬੈਕੁੰਠ ਜੈ ਕੀਰਤਨ ਤੇਰਾ, ਆਪੇ ਸ਼ਰਧਾ ਲਾਏ। ਉਹਨਾਂ ਨੂੰ ਕੀ ਨਜ਼ਰ ਆਉਂਦਾ ਹੈ? ਉਹਨਾਂ ਨੂੰ ਲੱਗਦਾ ਹੈ ਕਿ ਸਵਰਗ ਦੇ ਦੇਵਤੇ ਆਪਣਾ ਦੇਵ ਲੋਕ ਛੱਡ ਕੇ ਹਰੀ ਦਾ ਜਸ ਸੁਣਨ ਵਾਸਤੇ ਜਿੱਥੇ ਤੁਸੀਂ ਬੈਠੇ ਹੋ, ਤੁਹਾਡੇ ਨਾਲ ਹੀ ਉਹ ਬੈਠੇ ਨੇ। ਇਹ ਕੋਈ ਇਮੈਜਨਰੀ ਬਾਤ ਨਹੀਂ ਮੈਂ ਕਰ ਰਿਹਾ, ਪ੍ਰਤੱਖ ਬਾਤ, ਪ੍ਰਤੱਖ ਸਬੂਤ ਸਾਡੇ ਕੋਲ ਹੈਗੇ। ਇਹਨਾਂ ਅੱਖਾਂ ਨਾਲ ਵੀ ਦੇਖਿਆ ਹੋਇਆ ਹੈ ਤੇ ਸਤਿਪੁਰਸ਼ਾਂ ਤੋਂ ਸੁਣੀਆਂ ਹੋਈਆਂ ਵੀ ਗੱਲਾਂ ਨੇ। ਗੁਰੂ ਦਸਵੇਂ ਪਾਤਸ਼ਾਹ ਹੀ ਬਚਨ ਕਰ ਰਹੇ ਸੀ। ਉਸ ਵੇਲੇ ਇੱਕ ਸਿੰਘ ਖੜਾ ਹੋ ਗਿਆ, ਕਹਿਣ ਲੱਗਿਆ, ਮਹਾਰਾਜ ਕਿੰਨਾ ਚੰਗਾ ਹੋਵੇ ਜੇ ਤੁਸੀਂ ਸਾਨੂੰ ਵੀ ਦਰਸ਼ਨ ਕਰਾ ਦਿਓ, ਸਾਡੀਆਂ ਅੱਖਾਂ ਨੂੰ ਤਾਂ ਦੀਂਹਦੇ ਨਹੀਂ। ਮਹਾਰਾਜ ਕਹਿੰਦੇ ਤੁਹਾਡੀਆਂ ਜਿਹੜੀਆਂ ਅੱਖਾਂ ਨੇ ਨੇ ਇਹ ਬਹੁਤ ਹੀ ਕਮਜ਼ੋਰ ਅੱਖਾਂ ਨੇ, ਇਹਨਾਂ ਅੱਖਾਂ ਨੂੰ ਤਾਂ ਦਿਸਣ ਤੋਂ ਹਟ ਜਾਂਦਾ ਜੇ ਚਾਨਣਾ ਹਟ ਜਾਵੇ, ਹਨੇਰਾ ਹੋ ਜਾਵੇ ਅੱਖ ਹੈਗੀ ਲੇਕਿਨ ਨਹੀਂ ਦਿਸਦਾ। ਇਹਨਾਂ ਨੂੰ ਸਿਰਫ ਉਹੀ ਚੀਜ਼ ਦਿਸਦੀ ਹੈ ਜਿਹਦੇ ਉੱਤੇ ਰੋਸ਼ਨੀ ਪੈਂਦੀ ਹੋਵੇ। ਉਹਨਾਂ ਉੱਤੇ ਦੇਵ ਰੂਹਾਂ, ਅਵਿਅਕਤ ਰੂਹਾਂ ਜਿਹੜੀਆਂ ਇੱਥੇ ਬੈਠੀਆਂ ਨੇ, ਉਹਨਾਂ ਤੇ ਰੋਸ਼ਨੀ ਦੁਬਾਰਾ ਪ੍ਰਤੀਬਿੰਬ ਨਹੀਂ ਉਹਦਾ ਬਣਦਾ। ਜਿਵੇਂ ਆਪਾਂ ਇੱਥੇ ਰੱਖ ਦਈਏ ਕੋਈ ਚਮਕਦਾਰ ਚੀਜ਼, ਉਹਦੇ ਤੇ ਚਾਨਣਾ ਪੈਂਦਾ ਹੈ, ਉਹਦਾ ਲਿਸ਼ਕਾਰਾ ਜਿਹੜਾ ਉਹ ਦੂਜਿਆਂ ਨੂੰ ਨਜ਼ਰ ਆਉਂਦਾ, ਲੇਕਿਨ ਅਵਿਅਕਤ ਰੂਹਾਂ ਦੇ ਉੱਤੇ ਜਿਹੜਾ ਪ੍ਰਕਾਸ਼ ਹੈ ਉਹ ਚਮਕਾਰਾ ਨਹੀਂ ਉਹਦਾ ਪੈਂਦਾ ਸਾਡੀਆਂ ਅੱਖਾਂ ਤੇ, ਇਸ ਕਰਕੇ ਦਿਸਦੇ। ਕਹਿਣ ਲੱਗੇ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰ ਦਿਓ। ਮਹਾਰਾਜ ਜੀ ਨੇ ਆਏ ਹੱਥ ਚੁੱਕਿਆ, ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣਹਾਰਾ। ਇੰਨਾ ਕਹਿਣ ਦੀ ਦੇਰ ਸੀ, ਸਾਰੀ ਸੰਗਤ ਨੂੰ ਦਿਵ ਦ੍ਰਿਸ਼ਟੀ ਪ੍ਰਾਪਤ ਹੋ ਗਈ। ਉਹ ਅੱਖ ਮਿਲ ਗਈ ਜਿਹਦੇ ਜਿਹੜੀ ਅੱਖ ਦੇ ਬਾਰੇ ਅਸੀਂ ਸੁਣਦੇ ਹੀ ਸੁਣਦੇ ਹਾਂ, ਲੇਕਿਨ ਦੇਖੀ ਨਹੀਂ ਅੱਜ ਤੱਕ। ਚਾਹੇ ਸੱਤਰ ਸਾਲ ਦਾ ਹੋ ਗਿਆ, ਕੋਈ ਅੱਸੀ ਸਾਲ ਦਾ ਹੋ ਗਿਆ, ਉਹ ਦੇਵ ਅੱਖ ਪ੍ਰਾਪਤ ਨਹੀਂ ਹੋ ਸਕੀ। ਉਹ ਹੱਦ ਤੋਂ ਜ਼ਿਆਦਾ ਕੀਮਤੀ ਹੈ।
ਇੱਥੇ ਬੈਠੇ ਅਮਰੀਕਾ 'ਚ ਦੇਖ ਲਓਗੇ ਵੀ ਕੀ ਹੋ ਰਿਹਾ। ਉਹ ਦੇਵ ਅੱਖ ਦੀ ਕਿਰਪਾ ਹੈ, ਉਹਦੇ ਮੂਹਰੇ ਪਰਦਾ ਨਹੀਂ ਹੈ। ਜਿੱਥੇ ਜੀ ਕਰਦਾ ਦੇਖ ਲਓ, ਜਿੱਥੋਂ ਜੀ ਕਰਦਾ ਸੁਣ ਲਓ, ਜਿੱਥੇ ਜੀ ਕਰਦਾ ਬੋਲ ਪਹੁੰਚਾ ਦਿਓ। ਉਹ ਅੰਦਰਲੇ ਇਹ ਪੰਜ ਬਾਹਰਲੇ ਤਾਂ ਹੈਗੇ ਗਿਆਨ ਇੰਦਰੇ, ਲੇਕਿਨ ਇਹਦਾ ਇਹਨੂੰ ਅਸੀਂ ਕਹਿ ਦਿੰਦੇ ਹਾਂ ਗਿਆਨ ਇੰਦਰੇ, ਇਹ ਅਸਲ ਵਿੱਚ ਅਗਿਆਨ ਇੰਦਰੇ ਨੇ, ਅਗਿਆਨ, ਕਿਉਂਕਿ ਇਹਨਾਂ ਨੂੰ ਅੱਖਾਂ ਨੂੰ ਬੈਰੀ ਮਿੱਤਰ ਦਿਸਦੇ ਨੇ, ਆਪਣਾ ਬੇਗਾਨਾ ਦਿਸਦਾ ਹੈ। ਗਿਆਨ ਇੰਦਰੇ ਨੂੰ ਨਹੀਂ ਦਿਸਦਾ, ਗਿਆਨ ਇੰਦਰੇ ਨੂੰ ਦਿਸਦਾ ਹੈ ਵੀ ਇੱਥੇ ਵਾਹਿਗੁਰੂ ਤੇ ਬਿਨਾਂ ਹੋਰ ਹੈ ਨਹੀਂ ਕੋਈ। ਅਸੀਂ ਸੁਣਿਆ ਹੋਇਆ ਸੱਚ ਮੰਨ ਕੇ ਗਾਹਾਂ ਕਨਵੇ ਕਰਦੇ ਹਾਂ, ਦੇਖਿਆ ਨਹੀਂ ਹੈ। ਕੀ ਦੇਖਦੇ ਨੇ ਕਿ ਝਿਲਮਿਲ ਝਿਲਮਿਲ ਹੋ ਰਹੀ ਹੈ, ਕਿਉਂਕਿ ਦੇਵ ਲੋਕਾਂ ਦਾ ਜੋ ਸਰੀਰ ਹੈ ਉਹ ਦੋ ਤੱਤਾਂ ਦਾ ਹੈ, ਇੱਕ ਪ੍ਰਕਾਸ਼ ਹੈ, ਇੱਕ ਆਕਾਸ਼ ਹੈ। ਤਿੰਨ ਤੱਤ ਨੇ। ਭੂਤਾਂ ਦਾ ਤਿੰਨ ਤੱਤ ਦਾ ਹੁੰਦਾ, ਸਾਡਾ ਪੰਜ ਤੱਤ ਦਾ ਸਰੀਰ ਹੈ। ਵਾਹਿਗੁਰੂ ਨੇ ਜਿਹੇ ਜਿਹੇ ਬਣਾਉਣੇ ਆ ਬਣਾ ਤੇ। ਇੰਨੇ ਨੂੰ ਇੱਕ ਪ੍ਰੇਮੀ ਕੋਈ ਆ ਗਿਆ, ਮਹਾਰਾਜ ਕਹਿੰਦੇ ਛੇਤੀ ਜਾ ਕੇ ਕਿਉੜਾ ਵਗੈਰਾ ਲਿਆ ਕੇ ਛਿੜਕਾਓ ਕਰੋ ਸੰਗਤ ਤੇ, ਇਹਦੇ ਉੱਤੇ ਛਿੜਕੋ। ਹੁਕਮ ਦੀ ਤਾਮੀਲ ਹੋ ਗਈ, ਲੇਕਿਨ ਦੇਵਤਾ ਲੋਕ ਚਲੇ ਗਏ। ਸਾਰੇ ਹੈਰਾਨ ਹੋ ਗਏ ਕਿ ਮਹਾਰਾਜ ਬੜੇ ਪਿਆਰ ਨਾਲ ਆਪਦੇ ਬਚਨ ਤੇ ਦਰਸ਼ਨ ਕਰਦੇ ਸੀ, ਇਹ ਕੀ ਗੱਲ ਹੋ ਗਈ? ਕਹਿੰਦੇ ਮਹਾਰਾਜ ਕਹਿਣ ਲੱਗੇ ਕਾਹਨੂੰ ਪਰਦਾ ਖਿਲਾਉਂਦੇ ਹੋ, ਜਾਂ ਵਾਰ-ਵਾਰ ਕਿਹਾ। ਕਹਿੰਦੇ ਉਹ ਰਾਜਾ ਆਇਆ, ਇਹਨੇ ਤਿੰਨ ਦਿਨ ਪਹਿਲਾਂ ਤਮਾਕੂ ਪੀਤਾ ਸੀ, ਉਹ ਤਮਾਕੂ ਦਾ ਦੋਸ਼ ਇੰਨਾ ਜ਼ਬਰਦਸਤ ਲੱਗਦਾ ਹੈ। ਕਹਿੰਦੇ ਤਨਕ ਤਮਾਕੂ ਸੇਵੀਏ ਦੇਵ ਪਿੱਤਰ ਤਜ ਜਾਏ। ਦੇਵਤੇ ਵੀ ਛੱਡ ਜਾਂਦੇ ਨੇ। ਸਾਡੇ ਜਿਹੜੇ ਬਜ਼ੁਰਗ ਸਵਰਗਾਂ 'ਚ ਬੈਠੇ ਨੇ, ਸਾਧ ਸੰਗਤ ਜੀ, ਇੱਕ ਮੈਂ ਬੇਨਤੀ ਕਰਦਾ, ਧਿਆਨ ਨਾਲ ਮਨ 'ਚ ਵਸਾਇਓ, ਜਿਹੜਾ ਅਸੀਂ ਪੁੰਨਦਾਨ ਕਰਦੇ ਹਾਂ ਉਹ ਉੱਪਰ ਜਾਂਦਾ, ਸਾਡੇ ਨਾਲ ਜਾਂਦਾ। ਉਹ ਜਿਹੜੇ ਸਾਨੂੰ ਛੱਡ ਜਾਂਦੇ ਨੇ ਬਜ਼ੁਰਗ, ਜਿਹੜੇ ਚੰਗੇ ਕਰਮ ਕਰਨ ਵਾਲੇ ਨੇ, ਉਹਨਾਂ ਦੀ ਦ੍ਰਿਸ਼ਟੀ ਸਾਡੇ ਉੱਤੇ ਪੈਂਦੀ ਰਹਿੰਦੀ ਹੈ। ਬਹੁਤ ਵਾਰੀ ਅਸੀਂ ਕਹਿੰਦੇ ਹਾਂ ਪਤਾ ਨਹੀਂ ਕਿਹਨੇ ਬਚਾ ਲਿਆ, ਉਹਨਾਂ ਦੀ ਮਿਹਰ ਹੁੰਦੀ ਰਹਿੰਦੀ ਆ। ਉਹ ਜੇ ਕੋਈ ਗੱਲ ਗਲਤ ਹੋਣੀ ਹੈ, ਸਾਡੇ ਮਾਈਂਡ ਦੇ ਵਿੱਚ ਟੁਣਕਾਰ ਦੇ ਦਿੰਦੇ ਨੇ ਵੀ ਆਹ ਦੇਖੀ ਗਲਤ ਹੋ ਰਿਹਾ, ਇਹ ਨਾ ਕੰਮ ਕਰੀ। ਜੇ ਤਾਂ ਅਸੀਂ ਮੰਨ ਲਿਆ ਠੀਕ ਹੈ, ਨਾ ਮੰਨਿਆ ਗਲਤੀ ਖਾਵਾਂਗੇ। ਉਹ ਸਾਡੀ ਰਾਖੀ ਕਰਦੇ ਨੇ ਹਰ ਵਕਤ। ਗੁਰੂ ਮਹਾਰਾਜ ਦਾ ਜੋ ਰਹਿਤਨਾਮੇ ਨੇ, ਉਹ ਕਿਉਂਕਿ ਗੁਰੂ ਮਹਾਰਾਜ ਦੀ ਸੰਗਤ 'ਚ ਰਹਿਣ ਵਾਲਿਆਂ ਨੇ ਲਿਖੇ ਨੇ, ਇਸ ਕਰਕੇ ਇਹ ਸੱਤ ਨੇ। ਉਹ ਕਹਿੰਦੇ ਤਨਕ ਤਮਾਕੂ ਸੇਵੀਏ ਭੋਰਾ ਕੁ ਜਿੰਨਾ ਤਮਾਕੂ ਨੂੰ ਹੱਥ ਲੱਗ ਜਾਵੇ, ਕਿਸੇ ਦੇ ਮੂੰਹ ਵਿੱਚ ਚਲਿਆ ਜਾਵੇ, ਟੱਚ ਕਰ ਲਵੇ, ਪੁਰਾਣੇ ਜ਼ਮਾਨਿਆਂ 'ਚ ਤਾਂ ਇਹ ਕਹਿੰਦੇ ਸੀ ਨੌ ਵੀ ਲੈ ਲਵੇ, ਹੁਣ ਵੀ ਕਹਿੰਦੇ ਨੇ, ਲਿਖਿਆ ਹੋਇਆ ਵੀ ਜੇ ਨੌ ਲੈ ਲਵੇ, ਪੰਜ ਗਾਇਤਰੀ ਦੇ ਪਾਠ ਕਰਨ ਤੋਂ ਬਾਅਦ ਉਹਦਾ ਦੋਸ਼ ਉਤਰਦਾ। ਬਚਪਨ 'ਚ ਮੈਂ ਇਹ ਗੱਲ ਸੁਣੀ ਸੀ। ਦੂਸਰੀ ਜਮਾਤ ਸੀ, ਮਹਾਤਮਾ ਮਾਸਟਰ ਜੀ ਡਿਕਟੇਸ਼ਨ ਦੇਣ ਲੱਗ ਗਏ।